ਨੀ ਮੇਰੀ ਗੱਲ ਸੁਣ, ਤੂੰ ਆਪਣੇ ਅੰਦਰ ਵੀ ਪੋਚਾ ਲਾ ਆਈ ਆ, ਇੱਥੇ ਵੀ ਲਾਤਾ ਵਾ ਤੇ ਅੰਦਰ ਕਿੰਨੇ ਲਾਉਣਾ ਸੀ?
ਕਿਹੜੇ ਅੰਦਰ?
ਸਾਡੇ ਅੰਦਰ ਕਿੰਨੇ ਲਾਉਣਾ? ਉੱਥੇ ਤੈਨੂੰ ਕਰੰਟ ਪੈਂਦਾ ਵਾ?
ਦੀਦੀ, ਮੈਂ ਉਹ ਅੰਦਰ ਤਾਂ ਨੀ ਗਾ ਲਾਇਆ ਹੈਗਾ, ਫੇਰ ਮੁੜ ਕੇ ਤੁਸੀਂ ਕੱਲ ਨੂੰ ਮੇਰਾ ਨਾਂ ਲਾਓਗੇ ਵੀ ਉੱਥੋਂ ਕੋਈ ਚੀਜ਼ ਚੁੱਕੀ ਗਈ ਆ। ਮੈਂ ਤਾਂ ਕਰਕੇ ਨਹੀਂ ਲਾਇਆ, ਤੁਸੀਂ ਆਪੇ ਲਾ ਲਿਓ।
ਤੇ ਅੱਗੇ ਕਿਹੜਾ ਤੁਸੀਂ ਘੱਟ ਕਰਦੇ ਆ?
ਨਹੀਂ, ਮੈਂ ਤੈਨੂੰ ਕੀ ਦੱਸਣਾ ਵਾ, ਜੇ ਪੋਚਾ ਲਾਉਣ ਤੈਨੂੰ ਮੈਂ ਡਾਹ ਹੀ ਦਿੱਤਾ ਸੀ ਤੇ ਉਹਦੇ ਅੰਦਰ ਵੀ ਲਾ ਦਿੰਦੀ, ਥੱਕ ਚੱਲੀ ਹਾਂ ਤੂੰ।
ਮੰਮੀ, ਮੇਰੀ ਸੁਣੋ ਗੱਲ, ਉਦੋਂ ਪੈਸਿਆਂ ਦਾ ਨਾਂ ਸਾਡਾ ਹੀ ਲੱਗਣ ਦਿਆ ਸੀ ਨਾ, ਸਾਨੂੰ ਹੀ ਕਹਿੰਦੇ ਸੀ ਨਾ ਤੁਸੀਂ ਵੀ ਇਹਨਾਂ ਨੇ ਕੱਢੇ ਆ। ਤੇ ਜੇ ਹੁਣ ਮੈਂ ਅੰਦਰ ਚਲ ਜਾਂਦੀ, ਫੇਰ ਮੁੜ ਕੇ ਕੋਈ ਚੀਜ਼ ਗਾਂਹ ਪਛਾਂ ਹੋ ਜਾਂਦੀ ਤੇ ਮੈਨੂੰ ਹੀ ਕਹਿਣਾ ਸੀ ਨਾ ਇਹੋ ਅੰਦਰ ਪੋਚਾ ਲਾਉਣ ਗਈ ਸੀ ਤੂੰ।
ਮਹਾਰਾਣੀ ਡਈ ਪੋਚੇ ਲਾਉਣ।
ਅੱਛਾ।
ਆਪਣੇ ਅੰਦਰ 'ਚ ਵੀ ਲਾ ਲਿਆ, ਬਾਹਰ ਵੀ ਲਾ ਲਿਆ ਉਹਨੇ ਤੇ ਸਾਡਾ ਅੰਦਰ ਛੱਡ ਦਿੱਤਾ। ਇਹ ਚੰਗੀ ਗੱਲ?
ਮੰਮੀ, ਕੀ ਕਰਨ ਦੇ ਆ?
ਮੈਂ ਕਿਹਾ ਚੱਲ ਮੈਂ ਪਿਆਜ਼ ਪਿਊਜ਼ ਕੱਟ ਦਿੰਨੀ ਆ ਤੇ ਸਬਜ਼ੀ ਬਣ ਜੂਗੀ।
ਤੇ ਲਿਆਓ ਹਾਂ, ਮੈਂ ਕਰ ਦਿੰਨੀ ਆ ਆਹ ਵਾਲਾ ਕੰਮ।
ਕੋਈ ਗੱਲ ਨਹੀਂ, ਸੰਦੀਪ ਨੇ ਆਟਾ ਗੁੰਨ ਲਿਆ ਵਾ ਤੇ ਮੈਨੂੰ ਕਹਿਣ ਡਈ ਸੀ, ਮੰਮੀ ਤੁਸੀਂ ਕੱਟ ਦੋ ਤੜਕਾ ਤੇ ਮੈਂ ਸਬਜ਼ੀ ਬਣਾ ਲੈਨੀ ਆ। ਤੂੰ ਏਦਾਂ ਕਰ, ਝਾੜੂ ਖਰੇ ਉਹਨੇ ਲਾ ਲਿਆ ਵਾ, ਤੂੰ ਪੋਚਾ ਲਾ ਲਾ, ਪੋਚਾ ਲਾਉਣ ਵਾਲਾ ਵਾ, 2 ਦਿਨ ਹੋ ਗਏ ਲੱਗਾ ਹੀ ਨੀਗਾ।
ਚੱਲ ਕੋਈ ਨਹੀਂ ਮੰਮੀ ਜੀ, ਆਹ ਵਾਲਾ ਕੰਮ ਕਰਕੇ ਬਾਅਦ ਵਿੱਚ ਪੋਚਾ ਵੀ ਮਾਰ ਲੈਣੀ ਆ।
ਚੱਲ ਕੋਈ ਨਹੀਂ, ਤੂੰ ਲਾ ਲਾ ਪੋਚਾ, ਆਪੇ ਉਹ ਕਰ ਲੂਗੀ, ਜਾਂ ਮੈਂ ਤੜਕਾ ਲਾ ਦਿੰਨੀ ਆ।
ਚਲੋ ਠੀਕ ਆ ਫਿਰ।
ਸਫਾਈ ਵਾਲੇ ਕੰਮ ਤੋਂ ਕੰਨੀ ਕਤਰਾਉਂਦੀ ਓ। ਆ ਆਂਦੀ ਓ ਵੀ ਤੜਕਾ ਮੈਂ ਲਾ ਦਿੰਨੀ ਆ। ਤੜਕਾ ਤੇ ਅੱਜ ਤੱਕ ਇਹਦੇ ਕੋਲ ਲਵਾਇਆ ਨਹੀਂ, ਕੀ ਪਤਾ ਕਿੱਦਾਂ ਦੀ ਸਬਜ਼ੀ ਬਣਾਉਣੀ ਆ। ਆਪੇ ਲਾਉਂਦੀ ਆ ਪੋਚੇ ਤੇ ਕਰਦੀ ਆ ਸਫਾਈਆਂ, ਹੋਰ ਇਹਨੇ ਕੀ ਕਰਨਾ।
ਦੱਸ ਪੋਚਾ ਵੇਖ, ਦੱਸ ਆਹ ਭਲਾ ਨੂੰ ਕੀ ਨੂੰ ਡੰਡਾ ਜਿਹਾ ਪਾਇਆ, ਤੁਸੀਂ ਚੱਜ ਦਾ ਪੋਚਾ ਹੀ ਲੈ ਆਓ। ਤੇ ਗੱਲਾਂ ਸੁਣ ਲਓ ਇਹਨਾਂ ਸਾਰੇ ਟੱਬਰ ਕੋਲ। ਗੱਲਾਂ ਤੇ ਕਿਤੇ ਐਉਂ ਕਰਦੇ ਇਦਾਂ ਬੜੇ ਹੁੰਦੇ ਈ। ਚੱਲ ਆਪਣੇ ਕਮਰੇ 'ਚ ਮਾਰ ਲੈਨੀ ਆ ਪਹਿਲਾਂ, ਫਿਰ ਵੇਖੀ ਜਾਊਗੀ। ਨਾ ਇਹਨਾਂ ਚੱਜ ਨਾਲ ਵੱਜਣ ਦਿਆ ਨਾ ਹੋਰ, ਪਤਾ ਨਹੀਂ ਕਿੱਦਾਂ ਕੰਮ ਕਰਦੀਆਂ ਵਾ ਇਹਦੇ ਨਾਲ।
ਨਹੀਂ, ਇਹਨੇ ਆਪਣੇ ਅੰਦਰ ਵੀ ਪੋਚਾ ਲਾ ਲਿਆ ਵਾ, ਬਾਹਰ ਲਾਉਣ ਡਈ ਆ ਤੇ ਮੇਰੇ ਅੰਦਰ ਕਿਉਂ ਨਹੀਂ ਲਾਇਆ ਇਹਨੇ? ਏਦਾਂ ਕਰਦੀ ਆ, ਜਾਨੀ ਇਹਦੇ ਵੱਲ। ਨੀ ਮੇਰੀ ਗੱਲ ਸੁਣ, ਤੂੰ ਆਪਣੇ ਅੰਦਰ ਵੀ ਪੋਚਾ ਲਾ ਆਈ ਆ, ਇੱਥੇ ਵੀ ਲਾਤਾ ਵਾ ਤੇ ਅੰਦਰ ਕਿੰਨੇ ਲਾਉਣਾ ਸੀ?
ਕਿਹੜੇ ਅੰਦਰ?
ਸਾਡੇ ਅੰਦਰ ਕਿੰਨੇ ਲਾਉਣਾ? ਉੱਥੇ ਤੈਨੂੰ ਕਰੰਟ ਪੈਂਦਾ ਵਾ?
ਦੀਦੀ, ਮੈਂ ਉਹ ਅੰਦਰ ਤਾਂ ਨੀ ਗਾ ਲਾਇਆ ਹੈਗਾ, ਫੇਰ ਮੁੜ ਕੇ ਤੁਸੀਂ ਕੱਲ ਨੂੰ ਮੇਰਾ ਨਾਂ ਲਾਓਗੇ ਵੀ ਉੱਥੋਂ ਕੋਈ ਚੀਜ਼ ਚੁੱਕੀ ਗਈ ਆ। ਮੈਂ ਤਾਂ ਕਰਕੇ ਨਹੀਂ ਲਾਇਆ, ਤੁਸੀਂ ਆਪੇ ਲਾ ਲਿਓ।
ਤੇ ਅੱਗੇ ਕਿਹੜਾ ਤੁਸੀਂ ਘੱਟ ਕਰਦੇ ਆ?
ਮੈਂ ਤੁਸੀਂ ਨਾ ਹੀ ਲਾਉਣਾ ਵਾ।
ਜੇ ਪੋਚਾ ਲਾਉਣਾ ਹੁੰਦਾ ਵਾ ਨਾ, ਤੇ ਅੰਦਰ ਵੀ ਲਾਇਆ ਕਰ, ਠੀਕ ਆ ਨਾ?
ਤੇ ਕੱਲ ਨੂੰ ਫਿਰ ਮੇਰਾ ਕੋਈ ਨਾਂ ਨਹੀਂ ਲੱਗਣਾ ਚਾਹੀਦਾ ਵੀ ਤੂੰ ਕੋਈ ਚੀਜ਼ ਚੁੱਕੀ ਚਾਹੇ ਕਿੱਦਾਂ ਵਾ, ਫੇਰ ਤੁਸੀਂ ਨਾਂ ਲਾ ਦੇਣਾ ਵਾ।
ਤੇ ਨਹੀਂ, ਮੈਂ ਰੋਟੀ ਸਾਰਿਆਂ ਦੀ ਪਕਾਉਣੀ ਆ ਨਾ, ਤੁਹਾਨੂੰ ਵੀ ਦਿੰਨੀ ਆ ਨਾ, ਚਾਹੇ ਤਾਂ ਮੈਂ ਕੱਲੀ ਪਕਾ ਕੇ ਖਾ ਲੈਨੀ ਆ। ਤੇ ਫਿਰ ਮੈਂ ਵੀ ਏਦਾਂ ਕਰਿਆ ਕਰੂੰਗੀ, ਆਪਣੀ ਪਕਾ ਕੇ ਖਾ ਲਿਆ ਕਰੂੰਗੀ, ਤੁਸੀਂ ਆਪਣੀ ਪਕਾ ਕੇ ਖਾ ਲਓ। ਸ਼ਰੀਕੇ ਤੈਨੂੰ ਬੜੇ ਕਰਨੇ ਆਉਂਦੇ ਆ।
ਗੱਲ ਇਹ ਨੀ ਗੀ ਹੈਗੀ ਵੀ। ਫੇਰ ਤੁਸੀਂ ਗੱਲਾਂ ਕਰਨੀਆਂ, ਮੁੜ ਕੇ ਮੰਮੀ ਨੂੰ ਜਾ ਜਾ ਦੱਸਣਾ ਵਾ। ਚੀਜ਼ ਭਾਵੇਂ ਆਪ ਗਾਂਹ ਪਿਛਾਂਹ ਰੱਖ ਲਈ ਹੋਵੇ, ਮੁੜ ਕੇ ਤੁਸੀਂ ਮੈਨੂੰ ਕਹਿਣਾ ਵਾ।
ਡਰ ਤੇ ਤੈਨੂੰ ਬੜਾ ਆਉਂਦਾ ਵਾ। ਆ ਸ਼ਰੀਕੇਬਾਜ਼ੀਆਂ ਕਰਨੋਂ ਨਾ ਹਟ ਜਾ, ਜੇ ਕੰਮ ਕਰਨਾ ਤੇ ਸਾਰਾ ਕਰਿਆ ਕਰ, ਸੁਣ ਗਿਆ ਨਾ?
ਮੈਂ ਤਾਂ ਨਹੀਂ ਸ਼ਰੀਕੇ ਕਰਦੀ ਹੈਗੀ ਕੋਈ ਵੀ। ਉਦਾਂ ਹੀ ਬਸ ਆਦਤ ਪਈ ਆ ਲੜਨ ਦੀ ਕਿ ਕੋਈ ਦਿਨ ਆਪਾਂ ਸੁੱਕਾ ਨੀ ਗਾ ਜਾਣ ਦੇਣਾ ਹੈਗਾ। ਫੇਰ ਕੱਲ ਨੂੰ ਕਹੋਗੇ ਵੀ ਮੇਰੀ ਆਹ ਚੀਜ਼ ਚੁੱਕ ਲਈ ਤੇ ਆਹ ਚੁੱਕ ਲਈ ਆ, ਤੇ ਇਹ ਤੋਂ ਚੰਗਾ ਕਿ ਬੰਦਾ ਨਾ ਹੀ ਅੰਦਰ ਜਾਵੇ।
ਘਰ ਦੀਆਂ ਚੀਜ਼ਾਂ ਵੱਲ ਤੇ ਨਾ ਕਿਸੇ ਦਾ ਧਿਆਨ ਹੀ ਨਹੀਂ ਹੈਗਾ। ਆ ਜੰਗਾਲ ਪੈਣ ਡਿਆ ਵਾ, ਇੰਨਾ ਨਹੀਂ ਵੀ ਮੰਜੇ ਉਣ ਲਈਏ ਵਾਣ ਲਿਆ ਕੇ। ਇਹਨਾਂ ਨੂੰ ਕਹਿੰਨੀ ਆ ਕਾਲਾ ਜਿਹਾ ਰੰਗ ਲਿਆ ਕੇ ਦਓ, ਇਹਨੂੰ ਰੰਗ ਫੇਰ ਕੇ ਨਾ ਤੇ ਮੰਜਾ ਉਣੀਏ। ਗਰਮੀਆਂ ਦੇ ਵਿੱਚ ਹੁਣ ਜਿੰਨੇ ਹੀ ਹੋਣ ਓਨੇ ਹੀ ਥੋੜੇ ਆ, ਬਹਿਣਾ ਤੇ ਹੁੰਦਾ ਹੀ ਆ।
ਮੰਮੀ।
ਹਾਂ ਪੁੱਤ।
ਤੁਸੀਂ ਇੱਥੇ ਕੀ ਕਰਨ ਡੇ?
ਮੈਂ ਆ ਮੰਜਾ ਵੇਖਣ ਡਈ ਓ, ਆ ਵੇਖ ਜੰਗਾਲ ਜਿਹਾ ਲੱਗਦਾ ਜਾਣ ਡਿਆ ਈ।
ਮੰਜੇ ਨੂੰ ਮਾਰੋ ਗੋਲੀ।
ਕੀ ਹੋ ਗਿਆ ਵਾ?
ਤੁਸੀਂ ਅੰਦਰ ਜਾ ਕੇ ਵੇਖਿਆ?
ਕੀ ਹੋਇਆ ਵਾ?
ਪੋਚੇ ਲਾਉਣ ਡਈ ਸੀ ਉਹ, ਆਪਣੇ ਅੰਦਰ ਵੀ ਉਹਨੇ ਲਾ ਲਿਆ ਤੇ ਬਾਹਰ ਵੀ ਲਾ ਲਿਆ ਤੇ ਮੇਰਾ ਅੰਦਰ ਛੱਡ ਦਿੱਤਾ ਉਹਨੇ।
ਪੋਚੇ ਲਾਉਣ ਤੁਹਾਨੂੰ ਮੈਂ ਹੀ ਡਾਹਿਆ ਸੀ, ਮੇਰੇ ਵੱਲ ਆਈ ਸੀ, ਮੰਮੀ ਲਿਆਓ ਸਬਜ਼ੀ ਮੈਂ ਕੱਟਦੀ ਆ। ਤੇ ਮੈਂ ਕਿਹਾ ਨਹੀਂ, ਸੰਦੀਪ ਨੇ ਤੜਕਾ ਲਾ ਲੈਣਾ ਵਾ।
ਮੈਂ ਰਸੋਈ 'ਚ ਡਈ ਸੀ ਕੰਮ ਕਰਨ, ਉਹ ਤੇ ਮੈਂ ਅਚਾਨਕ ਵੇਖ ਲਿਆ ਤੇ ਮੈਂ ਕਿਹਾ ਇਹ ਬਾਹਰੋਂ ਬਾਹਰੋਂ ਲਾਉਣ ਡਈ ਆ ਤੇ ਮੇਰੇ ਅੰਦਰ ਕਿਉਂ ਨਹੀਂ ਲਾਇਆ? ਮੈਂ ਜਾ ਕੇ ਫਿਰ ਚੰਗੀ ਠੰਡੀ ਕੀਤੀ।
ਫਿਰ ਕੀ ਆਂਦੀ ਸੀ?
ਇਹ ਬਾਅਦ 'ਚ ਤੁਸੀਂ ਮੇਰਾ ਨਾਂ ਲਾਉਣਾ, ਕੋਈ ਚੀਜ਼ ਚੁੱਕੀ ਗਈ। ਤੇ ਮੈਂ ਕਿਹਾ ਅੱਗੇ ਕਿਹੜਾ ਤੁਸੀਂ ਚੋਰ ਨਹੀਂ ਹੈਗੇ, ਅੱਗੇ ਵੀ ਚੋਰ ਹੀ ਆ।
ਤੇ ਨਾਲੇ ਕਹਿਣਾ ਸੀ ਵੀ ਜੇ ਨਾ ਚੁੱਕੇਂਗੀ ਤੇ ਮੇਰਾ ਦਿਮਾਗ ਖਰਾਬ ਹੋਇਆ ਵੀ ਓਦਾਂ ਹੀ ਤੇਰਾ ਨਾਂ ਲਾ ਦੂੰਗੀ ਮੈਂ।
ਡੈ ਪਈ ਸੁਣਾਉਣ। ਮੈਂ ਤੇ ਮੰਮੀ ਉਹਨੂੰ ਸਮਝਾਇਆ, ਮੈਂ ਕਿਹਾ ਜੇ ਲਾਉਣਾ ਹੁੰਦਾ ਤੇ ਸਾਰੇ ਅੰਦਰਾਂ ਚ ਲਾਇਆ ਕਰ, ਨਹੀਂ ਤੇ ਬੇਸ਼ੱਕ ਨਾ ਲਾਇਆ ਕਰ। ਤੇ ਮੈਂ ਵੀ ਏਦਾਂ ਕਰਿਆ ਕਰਨਾ ਹੁਣ, ਰੋਟੀ ਆਪਣੀ ਬਣਾ ਲਿਆ ਕਰਨੀ, ਤੁਸੀਂ ਆਪਣੀ ਬਣਾ ਲਿਆ ਕਰੋ। ਸ਼ਰੀਕੇਬਾਜ਼ੀਆਂ ਮੈਂ ਕਿਹਾ ਤੈਨੂੰ ਬੜੀਆਂ ਕਰਨੀਆਂ ਆਉਂਦੀਆਂ ਵਾ।
ਚੱਲ ਕੋਈ ਗੱਲ ਨਹੀਂ ਸੰਦੀਪ, ਜੇ ਤੂੰ ਏਦਾਂ ਕਰੇਂਗੀ ਫਿਰ ਤੇਰੇ ਵਿੱਚ ਤੇ ਉਹਦੇ ਵਿੱਚ ਫਰਕ ਕੀ ਰਹਿ ਗਿਆ? ਕੋਈ ਨਹੀਂ, ਮੈਂ ਉਹਨੂੰ ਆਪੇ ਪੁੱਛਦੀ ਆ ਤੇ ਨਾਲੇ ਉਹਨੂੰ ਕਹਿੰਦੀ ਆ ਵੀ ਜਿਹੜਾ ਕੰਮ ਕਰਨਾ ਨਾ ਸਾਰਾ ਕਰਨਾ ਵਾ। ਉਹ ਰੋਟੀ ਪਾਣੀ ਦਾ ਕਰਦੀ ਆ, ਤੈਨੂੰ ਕਦੇ ਕਿਹਾ ਵਾ ਵੀ ਆਪਣੇ ਵਾਸਤੇ ਰੋਟੀ ਪਕਾ ਲਾ?
ਤੇ ਫਿਰ ਮੰਮੀ ਮੈਂ ਵੀ ਤਾਂ ਏਦਾਂ ਹੀ ਕਰਨਾ ਵਾ।
ਚੱਲ ਕੋਈ ਨਹੀਂ, ਤੂੰ ਗਰਮ ਨਾ ਹੋ, ਮੈਂ ਉਹਨੂੰ ਆਪੇ ਸਮਝਾ ਦਿੰਨੀ ਆ ਪੰਜਾਬੀ ਵਿੱਚ ਵੀ ਏਦਾਂ ਕੰਮ ਨਹੀਂ ਚੱਲਣੇ। ਜਦੋਂ ਘਰਾਂ ਵਿੱਚ ਰਹੀਏ ਨਾ ਤੇ ਜਿਹੜਾ ਕੰਮ ਫੜਿਆ ਹੋਵੇ ਪੂਰਾ ਕਰਕੇ ਫੇਰ ਬਹੀਦਾ ਹੁੰਦਾ ਵਾ।
ਮੈਂ ਸਗੋਂ ਸੋਚਿਆ, ਮੈਂ ਸ਼ਾਇਦ ਮੰਮੀ ਨੇ ਮਨਾ ਕੀਤਾ ਹੋਊਗਾ ਕਿ ਉਹਦੇ ਅੰਦਰ ਨਾ ਲਾਵੀਂ, ਕਿ ਸਮਾਨ ਪਿਆ ਹੁੰਦਾ ਵਾ।
ਮੈਂ ਨਹੀਂ ਮਨਾ ਕੀਤਾ, ਮੈਂ ਤਾਂ ਸਗੋਂ ਇਹ ਕਿਹਾ, ਮੈਂ ਕਿਹਾ ਵੀ ਪੋਚਾ 2 ਦਿਨ ਹੋ ਗਏ ਲਾਇਆ ਹੀ ਨਹੀਂਗਾ, ਤੇ ਜਾ ਤੂੰ ਲਾ, ਤੇ ਸੰਦੀਪ ਨੇ ਆਪੇ ਤੜਕਾ ਲਾ ਲੈਣਾ ਸਬਜ਼ੀ ਨੂੰ। ਚੱਲ ਆ ਮੈਂ ਪੁੱਛਦੀ ਉਹਨੂੰ।
ਕਿੱਡੀ ਸ਼ਰੀਫ ਬਣਨ ਡਈ ਹੁਣ।
ਚੱਲ ਆ ਹਾਂ ਸੰਦੀਪ।
ਮੰਮੀ ਵੇਖ ਲਓ, ਮੈਂ ਕਹਿ ਕੇ ਵੀ ਗਈ ਨਾ, ਹਜੇ ਤੱਕ ਨਹੀਂ ਲਾਇਆ ਉਹਨੇ।
ਨਹੀਂ, ਮੇਰੀ ਸੁਣ ਹਾਂ ਗੱਲ, ਜੇ ਤੈਨੂੰ ਮੈਂ ਪੋਚੇ ਲਾਉਣ ਡਾਹ ਹੀ ਦਿੱਤਾ ਵੀ ਲਾ ਦੇ ਪੋਚੇ।
ਹੁਣ ਗੱਲ ਕਰ ਆਈ ਉਧਰ ਜਾ ਕੇ, ਕੰਨ ਭਰਦੇ ਹੋਣੇ ਆ।
ਨਹੀਂ, ਮੈਂ ਤੈਨੂੰ ਕੀ ਦੱਸਣਾ ਵਾ, ਜੇ ਪੋਚਾ ਲਾਉਣ ਤੈਨੂੰ ਮੈਂ ਡਾਹ ਹੀ ਦਿੱਤਾ ਸੀ ਤੇ ਉਹਦੇ ਅੰਦਰ ਵੀ ਲਾ ਦਿੰਦੀ, ਥੱਕ ਚੱਲੀ ਹਾਂ ਤੂੰ।
ਮੰਮੀ, ਮੇਰੀ ਸੁਣੋ ਗੱਲ, ਉਦੋਂ ਪੈਸਿਆਂ ਦਾ ਨਾਂ ਸਾਡਾ ਹੀ ਲੱਗਣ ਦਿਆ ਸੀ ਨਾ, ਸਾਨੂੰ ਹੀ ਕਹਿੰਦੇ ਸੀ ਨਾ ਤੁਸੀਂ ਵੀ ਇਹਨਾਂ ਨੇ ਕੱਢੇ ਆ। ਤੇ ਜੇ ਹੁਣ ਮੈਂ ਅੰਦਰ ਚਲ ਜਾਂਦੀ, ਫੇਰ ਮੁੜ ਕੇ ਕੋਈ ਚੀਜ਼ ਗਾਂਹ ਪਛਾਂ ਹੋ ਜਾਂਦੀ ਤੇ ਮੈਨੂੰ ਹੀ ਕਹਿਣਾ ਸੀ ਨਾ ਇਹੋ ਅੰਦਰ ਪੋਚਾ ਲਾਉਣ ਗਈ ਸੀ।
ਤੂੰ ਮੇਰੀ ਇੱਕ ਗੱਲ ਸੁਣ, ਉਹ ਕਹਿੰਦਾ ਵੀ ਰੁਪਿੰਦਰ ਕੋਲ ਪੈਸੇ ਸੀ, ਤੇਰੀ ਤਨਖਾਹ ਆਉਣ ਡਈ ਆ, ਤੇਰੇ ਕੋਲ ਪੈਸੇ ਕਿੱਥੋਂ ਆਏ? ਤੂੰ ਹੀ ਦੱਸ ਦੇ ਮੈਨੂੰ।
ਤੇ ਮੰਮੀ, ਥੋੜੇ ਬਹੁਤੇ ਕੋਲ ਹੁੰਦੇ ਹੀ ਆ, ਏਡੀ ਗੱਲ ਵੀ ਨਹੀਂ ਆ।
ਤੇ ਫੇਰ ਤੇਰੇ ਪਿਓ ਦੇ ਪੈਸੇ ਕਿੱਥੇ ਗਏ?
ਹੁਣ ਸੰਦੀਪ ਦੀਦੀ ਆ ਘਰ, ਇਹਨਾਂ ਕੋਲ ਨਾ ਪੈਸੇ ਹੋਣਗੇ? ਇਹ ਨੌਕਰੀ ਤੇ ਜਾਂਦੀ ਆ।
ਇਹਦੇ ਕੋਲ ਤਾਂ ਪੈਸੇ ਹੋਣੇ ਆ। ਇਹ ਤੇ ਪੇਕੇ ਜਾਂਦੀ ਆ, ਮਾਂ ਨੇ ਦੇ ਦਿੱਤੇ, ਕਿਸੇ ਮਾਸੀ ਨੇ ਦੇ ਦਿੱਤੇ, ਭੂਆ ਨੇ ਦੇ ਦਿੱਤੇ, ਤੇ ਤੂੰ ਕਿੱਥੇ ਜਾਣ ਡਈ ਆ ਜਿੱਥੋਂ ਤੈਨੂੰ ਪੈਸੇ ਮਿਲਨੇ ਆ?
ਮੇਰੇ ਹੁੰਦਿਆਂ ਤੇ ਕਦੀ ਗਏ ਨਹੀਂ ਕਿਸੇ ਕੋ।
ਉਦੋਂ ਦੇ ਤੇ ਤੁਹਾਡੇ ਕੋਲ ਨਿਕਲੇ ਨਾ ਪੈਸੇ, ਬਰਗਰ ਲਿਆਉਣਾ ਤੇ 20 ਰੁਪਏ ਮੰਗਦੇ ਫਿਰਦੇ ਸੀ।
ਨਹੀਂ, ਪਹਿਲੇ ਪੈਸੇ ਤਾਂ ਕੋਲ ਹੀ ਆ।
ਦੀਦੀ ਰੱਖੇ ਵੀ ਹੋਣਗੇ ਦੱਸ, ਥੋੜੇ ਬਹੁਤੇ ਤਾਂ ਬੰਦਾ ਆਪਣੇ ਕੋਲ ਰੱਖਦਾ ਹੀ ਆ।
ਬਹੁਤਾ ਨਾ ਸਿਰ ਨਾ ਅੜਾਇਆ ਕਰ, ਜੇ ਇੱਥੇ ਰਹਿਣਾ ਵਾ ਨਾ ਤੇ ਜਿਹੜੀ ਗੱਲ ਕਹੀ ਉਹ ਮੰਨਣੀ ਪੈਣੀ ਆ।
ਮੰਮੀ, ਮੇਰੀ ਸੁਣੋ ਗੱਲ, ਜਦੋਂ ਤੁਸੀਂ ਕਹਿੰਦੀਆਂ ਨੇ ਪੋਚਾ ਲਾਇਆ ਕਰ, ਤੇ ਕੱਲ ਨੂੰ ਇਹ ਚੀਜ਼ ਇੱਧਰ ਉੱਧਰ ਹੋ ਗਈ ਨਾ ਤੇ ਮੇਰਾ ਨਾਂ ਨੀ ਲੱਗਣਾ ਚਾਹੀਦਾ ਵੀ ਤੂੰ ਅੰਦਰ ਗਈ ਸੀ।
ਤੇ ਮੈਂ ਤੇਰਾ ਝੂਠਾ ਐਵੇਂ ਨਾਂ ਲਾ ਦੂੰਗੀ?
ਲੱਗ ਜਾਣਾ ਵਾ ਨਾ, ਫੇਰ ਤੁਸੀਂ ਮੈਨੂੰ ਹੀ ਕਹਿਣਾ ਵਾ।
ਤੇ ਘਰ 'ਚ ਫਿਰ ਤੂੰ ਹੀ ਹੋਣਾ, ਤੇਰਾ ਹੀ ਨਾਂ ਲੱਗਣਾ ਵਾ।
ਤੇ ਬਸ ਫਿਰ ਮੈਂ ਤਾਂ ਤੇ ਅੰਦਰ ਨਹੀਂ ਪੋਚਾ ਲਾਇਆ ਹੈਗਾ, ਤੁਸੀਂ ਆਪੇ ਮਾਰ ਲਓ।
ਨਾਲੇ ਰੁਪਿੰਦਰ, ਮੇਰੀ ਸੁਣ ਗੱਲ, ਉਹਦੇ ਵਿਆਹ ਹੋਏ ਨੂੰ ਨਾ 2-2.5 ਸਾਲ ਹੋ ਗਏ ਆ, ਕਦੀ ਸਾਡੇ ਘਰੋਂ 1 ਰੁਪਈਆ ਉਧਰ ਦਾ ਉਧਰ ਨਹੀਂ ਹੋਇਆ। ਅਜੇ ਤੂੰ ਆਈ ਆ ਤੇ 5000 ਨਿਕਲ ਗਿਆ, ਕੱਲ ਨੂੰ ਹੋਰ ਨਿਕਲ ਜਾਣਗੇ। ਜੇ ਇੱਥੇ ਹੀ ਰਹਿਣਾ ਵਾ ਹੁਣ ਤੇ ਹੁਣ ਆਪਣੀਆਂ ਆਦਤਾਂ ਸੁਧਾਰੋ, ਐਦਾਂ ਨਹੀਂ ਕੰਮ ਬਣਨਾ। ਉਹਨੂੰ ਲਵਲੀ ਨੂੰ ਵੀ ਸਮਝਾ।
ਮੰਮੀ, ਇਹ ਸਾਨੂੰ ਇਦਾਂ ਦੀ ਆਦਤ ਕੋਈ ਨਹੀਂ ਗੀ ਹੈਗੀ, ਠੀਕ ਵਾ ਨਾ? ਹੁਣ ਤੁਸੀਂ ਜਾਣ ਕੇ ਨਾ ਲਾਈ ਜਾਓ ਤੇ ਭਾਵੇਂ ਬੇਸ਼ੱਕ ਲਾਈ ਜਾਓ।
ਤੇ ਫਿਰ ਅਸੀਂ ਕੱਢ ਲਏ ਪੈਸੇ ਜਾਂ ਮੰਮੀ ਨੇ ਕੱਢ ਲਏ?
ਹੁਣ ਮੈਨੂੰ ਨੀ ਇਸ ਗੱਲ ਦਾ ਪਤਾ ਹੈਗਾ ਵੀ ਕਿੰਨੇ ਕੱਢੇ ਤੇ ਕਿੰਨੇ ਨਹੀਂ ਕੱਢੇ ਵੀ।
ਚੁੱਪ ਕਰਕੇ ਨਾ ਉਹਦੇ ਅੰਦਰੋਂ ਪੋਚਾ ਕੱਢ ਕੇ ਲਿਆ। ਉਹ ਤੁਹਾਡੇ ਸਾਰਿਆਂ ਲਈ ਰੋਟੀ ਪਾਣੀ ਬਣਾਉਣ ਡਈ ਆ ਨਾ, ਉਹਨੇ ਕਦੀ ਇਹ ਕੀਤਾ ਵੀ ਮੈਂ ਆਪਣੇ ਲਈ ਬਣਾ ਲੈਂਦੀ ਆ ਤੇ ਤੁਸੀਂ ਆਪ ਬਣਾ ਕੇ ਖਾ ਲਿਓ?
ਜੇ ਪੋਚਾ ਲਾਉਣਾ ਵਾ ਨਾ, ਇਹਨਾਂ ਨੂੰ ਕਹੋ ਮੇਰੇ ਨਾਲ ਲੱਗੇ ਉੱਥੇ ਆ ਜਾਓ, ਮੈਂ ਪੋਚਾ ਮਾਰ ਦਿੰਦੀ ਹਾਂ।
ਕੋਈ ਗੱਲ ਨਹੀਂ, ਉਹ ਸਾਹਮਣੇ ਹੀ ਆ, ਤੂੰ ਲਾ ਪੋਚਾ।
ਮੁੜ ਕੇ ਫਿਰ ਕਹੋਗੇ ਵੀ ਇਹਨੇ ਚੀਜ਼ ਇੱਧਰ ਉੱਧਰ ਕਰਦੀ ਆ।
ਕੁਛ ਨਹੀਂ ਆਂਦੀ ਉਹ, ਐਡੀ ਸ਼ੈਤਾਨ ਵੀ ਨਹੀਂ ਹੈਗੀ। ਚੱਲ ਸੰਦੀਪ, ਤੂੰ ਲਾ ਤੜਕਾ, ਆਪੇ ਲਾਉਂਦੀ ਪੋਚੇ।
ਸ਼ਰੀਕੇ ਬਾਜ਼ੀਆਂ ਕਰਦੀ ਮੰਮੀ ਇਹ।
ਤੂੰ ਤਾਂ ਆਉਂਦੀ ਸ਼ਰੀਕੇ ਕਰਨ ਡੈ ਪਈ ਆ, ਐਦਾਂ ਥੋੜਾ ਗੱਲਾਂ ਬਣਦੀਆਂ ਹੁੰਦੀਆਂ ਵਾ।
ਮੰਮੀ, ਮੈਂ ਕੁਛ ਨੀ ਗਾ ਕਰਦੀ ਹੈਗੀ ਵੀ। ਤੁਸੀਂ ਮੈਨੂੰ ਕਿਉਂ ਨਹੀਂ ਜੀਣ ਦਿੰਦੇ? ਮੈਂ ਇੱਥੇ ਰਹਿਣਾ ਵਾ, ਹੁਣ ਮੈਂ ਕਿੱਥੇ ਜਾਵਾਂ?
ਜੇ ਇੱਥੇ ਰਹਿਣਾ ਵਾ ਨਾ ਤਾਂ ਕੰਮ ਵੀ ਉਦਾਂ ਦੇ ਕਰਨਾ।
ਤੇ ਕੀ ਕਰਨ ਦੀ ਆ ਦੱਸੋ?
ਕਦੀ ਉਹਦੇ ਅੰਦਰ ਲਾਤਾ, ਕਦੀ ਸਟੋਰ 'ਚ ਨਾ ਲਾਇਆ, ਕਦੀ ਕਿਸੇ ਪਾਸੇ ਨਾ ਲਾਇਆ।
ਜੇ ਮੰਮੀ ਮੈਂ ਤੁਹਾਨੂੰ ਕਹਿੰਨੀ ਆ ਮੈਂ ਰਸੋਈ ਤੁਹਾਡੇ ਨਾਲ ਕੰਮ ਕਰਾ ਦਿੰਨੀ, ਤੁਸੀਂ ਤਾਂ ਨਹੀਂ ਮੰਨਦੇ। ਜੇ ਮੈਂ ਸਫਾਈ ਦਾ ਕਰਦੀ ਆ ਫੇਰ ਤੁਸੀਂ ਏਦਾਂ ਕਰਦੇ ਆ। ਕੰਮ ਤਾਂ ਤੁਸੀਂ ਆਪ ਨੀ ਮੈਨੂੰ ਕੋਈ ਵੀ ਕਰਨ ਦਿੰਦੇ ਹੈਗੇ।
ਚੱਲ ਬਹੁਤੀਆਂ ਸਫਾਈਆਂ ਨਾ ਮੈਨੂੰ ਦੇ, ਜਾ ਕੇ ਤੇ ਉਹਦੇ ਕਮਰੇ 'ਚ ਪੋਚਾ ਲਾ ਕੇ ਆ। ਹੋਰ ਡੈ ਪਈ ਆ ਗੱਲਾਂ ਕਰਨ ਗਾੜੀ, ਰਸੋਈ ਦਾ ਕੰਮ ਤੂੰ ਸੁਆਹ ਕਰਨਾ ਵਾ।
ਜਾਂਦਿਆਂ ਪੰਪ ਦੇਤਾ ਉਹਨੂੰ ਤੇ ਆ ਗਈ ਕਿੱਦਾਂ ਫੂਕਾ ਮਾਰਦੀ। ਇਹਨੂੰ ਤਾਂ ਮੈਂ ਸੂਤਰ ਕਰਨੀ ਸੀ, ਖਲੋਇਆ ਰੁਕ ਜਾ ਦੋ ਚਾਰ ਦਿਨ, ਵੇਖੀ ਸਹੀ ਆ। ਸ਼ਰੀਕਾ ਜਿਹੜਾ ਤੂੰ ਕਹਿੰਦੀ ਹੈ ਨਾ, ਇਹ ਬਣਾ ਕੇ ਦੱਸੂ, ਫੇਰ ਤੈਨੂੰ ਪਤਾ ਲੱਗੂ ਸ਼ਰੀਕਾ ਹੁੰਦਾ ਕੀ ਹੈ।
ਉਹ ਲਵਲੀ, ਮੇਰੀ ਗੱਲ ਸੁਣ। ਆ ਸਵੇਰੇ ਸਵੇਰੇ ਕੱਪੜੇ ਪਾ ਲੈਨਾ ਵਾਂ, ਕੰਮ ਘਰ ਦਾ ਸੌ ਕਰਨ ਵਾਲਾ, ਪੱਠੇ ਵੱਢਣ ਵਾਲੇ ਆ, ਡੈਡੀ ਬੰਬੀ ਤੇ ਗਏ ਆ।
ਤੇ ਵੱਢੋ ਪੱਠੇ, ਕਿੰਨੇ ਵੱਢਣੇ ਆ? ਤੁਸੀਂ ਵੱਢਣੇ ਆ?
ਅੱਛਾ, ਤੂੰ ਕੋਈ ਕੰਮ ਨਹੀਂ ਕਰਨਾ ਘਰ 'ਚ?
ਮੇਰੀ ਗੱਲ ਸੁਣ, ਜਦੋਂ ਪੈਸਾ ਨਹੀਂ ਧੇਲਾ ਨਹੀਂ ਮੈਨੂੰ ਦੇਣਾ ਤੇ ਮੈਂ ਕਾਹਲੀ ਕੰਮ ਕਰਾਂ?
ਜੇ ਕੋਈ ਚੰਗਾ ਕੰਮ ਕੀਤਾ ਹੁੰਦਾ ਨਾ ਪਹਿਲਾਂ, ਸਾਰੇ ਪੈਸੇ ਮਿਲਦੇ ਰਹੇ ਤੈਨੂੰ। ਪੈਸੇ ਮਿਲਦੇ ਰਹੇ ਕਿ ਨਹੀਂ ਮਿਲਦੇ ਰਹੇ, ਇਹ ਦੱਸ।
ਜੋ ਹੋਣਾ ਸੀ ਨਾ, ਉਹ ਤੇ ਹੋ ਗਿਆ ਵਾ।
ਉਹ ਤੇ ਮੈਨੂੰ ਵੀ ਪਤਾ ਲਵਲੀ।
ਤੂੰ ਤੇ ਸਾਡੇ ਵੱਲ ਦੀ ਗੱਲ ਕਰ।
ਮੈਂ ਤੇਰੀ ਗੱਲ ਹੀ ਕਰਦਾ ਵਾਂ। ਪਹਿਲਾਂ ਤੂੰ ਮੇਰੀ ਇਹ ਗੱਲ ਸੁਣ, ਤੈਨੂੰ ਪੈਸੇ ਕੱਢਣ ਦੀ ਕੀ ਲੋੜ ਸੀ?
ਉਹ ਭਰਾ, ਮੈਂ ਨਹੀਂ ਕੱਢੇ ਪੈਸੇ। ਕੀ ਲੋੜ ਵਾ ਯਾਰ ਮੈਨੂੰ ਪੈਸੇ ਕੱਢਣ ਦੀ? 3 ਮਹੀਨੇ ਹੋ ਗਏ ਮੈਨੂੰ ਘਰ ਆਏ ਨੂੰ, ਉਦੋਂ ਦੇ ਨਹੀਂ ਮੈਂ ਕੱਢੇ।
2-3 ਸਾਲ ਹੋ ਗਏ ਸਾਡੇ ਵਿਆਹ ਨੂੰ, ਪਹਿਲਾਂ ਕਦੇ ਇਹੋ ਜਿਹੀ ਗੱਲ ਸੁਣੀ ਕਦੀ ਘਰ ਤੋਂ ਕੋਈ ਪੈਸਾ ਨਿਕਲਿਆ ਹੋਵੇ?
ਯਾਰ, ਕਿਤੇ ਨਾ ਕਿਤੇ ਖਰਚ ਲਏ ਹੋਣੇ ਆ, ਉਹਨਾਂ ਨੂੰ ਚੇਤਾ ਭੁੱਲ ਗਿਆ ਵਾ, ਦੱਸ।
ਉਹ ਯਾਰ, ਬਿੱਲ ਤਾਲ ਹੀ ਰੱਖੇ ਡੈਡੀ ਨੇ।
ਮੈਂ ਨੀ ਗਾ ਦਲਜੀਤ ਕੱਢੇ, ਠੀਕ ਆ ਨਾ? ਜੇ ਮੈਂ ਕੱਢੇ ਹੁੰਦੇ ਤਾਂ ਮੈਂ ਤੁਹਾਨੂੰ ਦੱਸ ਦੇਣਾ ਸੀ। ਅੱਗੇ ਇੰਨੀਆਂ ਗੱਲਾਂ ਦੱਸ ਦਿੰਦਾ ਵਾ ਤੇ ਮੈਂ ਕਾਹਲੀ ਕੱਢਣੇ ਸੀ, ਦੱਸ।
ਫਿਰ ਉਹਦਾ ਨਾਂ ਲਾ ਦਈਏ ਜਿਹੜੀ ਨਵੀਂ ਆਈ ਆ? ਪਹਿਲਾਂ ਤਾਂ ਘਰ 'ਚ ਇਦਾਂ ਦਾ ਕੰਮ ਹੋਇਆ ਨਹੀਂ ਆ।
ਓਏ, ਉਹਨੂੰ ਤੇ ਕਮਰੇ ਚੋਂ ਬਾਹਰ ਨਹੀਂ ਨਿਕਲਣ ਦਿੰਦੇ ਉਹ।
ਕਮਰੇ ਚੋਂ ਬਾਹਰ ਨਿਕਲਣ ਦਿੰਦੇ?
ਰਸੋਈ 'ਚ ਜਾਂਦੀ ਆ ਤਾਂ ਦੁਆਲੇ ਹੋ ਜਾਂਦੇ ਆ ਉਹਦੇ।
ਉਹ ਭਰਾਵਾ, ਮੈਂ ਕਹਿਤਾ ਉਹਨਾਂ ਨੂੰ, ਕਰਨ ਡਿਆ ਵੀ ਇਹ ਕੰਮ ਘਰ ਦਾ।
ਪਰ ਪੈਸਿਆਂ ਵਾਲੀ ਗੱਲ ਝੂਠੀ ਓ, ਆਈਂ ਨਹੀਂ ਉਹ ਕੱਢੇ ਕੁੱਢੇ, ਠੀਕ ਆ ਨਾ? ਭਾਵੇਂ ਜਾ ਕੇ ਤੇ ਉਹਨੂੰ ਪੁੱਛ ਲੈ।
ਬਾਹਰੋਂ ਤਾਂ ਕੋਈ ਕੱਢ ਕੇ ਲੈ ਨਹੀਂ ਗਿਆ।
ਮੈਨੂੰ ਨੀ ਗਾ ਇਹ ਗੱਲ ਦਾ ਪਤਾ।
ਘਰ ਤੋਂ ਹੀ ਕੱਢੇ ਨਾ ਕਿਸੇ ਨੇ।
ਸਕੀਮਾਂ ਵਾ ਇਹ। ਮੰਮੀ ਨੇ ਕੱਢ ਕੇ ਕਿਤੇ ਰਖਾ ਲਏ ਆ ਵੀ ਨਾਂ ਇਹਨਾਂ ਦਾ ਲਾਊਂਗੀ।
ਆਹੋ, ਮੰਮੀ ਦਾ ਨਾਂ ਲਾ ਦੇ, ਠੀਕ ਆ? ਮਾਂ ਤੇ ਯਕੀਨ ਨਾ ਕਰੀਂ ਚੰਗਾ।
ਯਾਰ, ਉਹ ਨਹੀਂ ਟਿਕਣ ਦਿੰਦੀ ਸਾਨੂੰ, ਮੈਨੂੰ ਪਤਾ ਵਾ ਨਾ ਸਕੀਮਾਂ ਉਹਦੀਆਂ ਵਾ।
ਸਕੀਮਾਂ ਵਾ ਉਹਦੀਆਂ।
ਐਵੇਂ ਉਹ ਗੱਲ।
ਤੂੰ ਸੱਚਾ ਨਾ ਹਰ ਜਗ੍ਹਾ ਤੇ, ਤੇ ਮੰਮੀ ਝੂਠੀ ਤੇ ਆਪਾਂ ਝੂਠੇ ਆ।
ਮੈਂ ਨੀ ਗਾ ਵੱਢਣੇ ਪੱਠੇ ਤੇ ਨਾ ਮੈਂ ਕਰਨਾ ਹੀ ਕੋਈ ਕੰਮ। ਚਾਹੇ ਤੇ ਫਿਰ ਇਹਨਾਂ ਨੂੰ ਕਹਿ ਮੈਨੂੰ ਖਰਚਾ ਪਾਣੀ ਦਿਆ ਕਰੋ।
ਖਰਚਾ ਪਾਣੀ ਮੈਂ ਦਵਾ ਦੂੰਗਾ, ਠੀਕ ਆ ਨਾ? ਕੰਮ ਘਰ ਦਾ ਸਾਰਾ ਕਰਨਾ ਪੈਣਾ ਈ ਓ।
ਕੋਈ ਨਹੀਂ, ਮੈਂ ਕਰੂੰਗਾ ਕੰਮ ਫਿਰ।
ਕੋਈ ਗੱਲ ਨਹੀਂ, ਮੰਮੀ ਨੂੰ ਮੈਂ ਕਹਿ ਦਿੰਦਾ ਵਾ, ਤੈਨੂੰ ਘਰ ਖਰਚਾ ਪਾਣੀ ਮਿਲੂ ਕਰੂਗਾ।
ਜਾ ਕਹਿ ਦੇ ਫਿਰ ਜਾ ਕੇ ਉਹਨਾਂ ਨੂੰ।
ਠੀਕ ਹੈ ਨਾ?
ਆਹੋ।
ਤੇ ਕੰਮ ਕਰਨਾ ਪੈਣਾ ਈ ਓ, ਇਹ ਮੇਰੀ ਗੱਲ ਚੇਤਾ ਰੱਖੀਂ।
ਕੰਮ ਕਰੂੰਗਾ ਜੇ ਕੋਈ ਮਿਲੂਗਾ ਤੇ।
ਉਹ ਮੈਂ ਦਵਾ ਦੂੰਗਾ।
ਆਹੋ, ਐਵੇਂ ਉਹ ਗੱਲ। ਪੱਠੇ ਤੇ ਨੀ ਗਾ ਮੈਂ ਹੁਣ ਵੱਢਣੇ। ਇਹ ਆ ਵੀ ਖਰਚਾ ਦੇਣ ਡੈ ਪਏ ਨੇ ਇੱਕ ਵਾਰੀ, ਚੱਲ ਮਾੜਾ ਮੋਟਾ ਫੇਰਾ ਮਾਰ ਆਇਆ ਕਰਾਂਗੇ। ਗੁੰਮਰਾਹ ਹੀ ਕਰਨਾ ਵਾ, ਅੱਖੀਂ ਘੱਟਾ ਹੀ ਪਾਉਣਾ ਵਾ ਇਹਨਾਂ ਦੇ। ਉਦਾਂ ਤੇ ਦੋਵਾਂ ਨੇ ਕਰ ਲਿਆ ਕਰਨਾ ਇਹਨਾਂ ਨੇ। ਚੱਲ ਆਪੇ ਹੁਣ ਮੰਮੀ ਨੂੰ ਜਾ ਕੇ ਕਹੂਗਾ ਨਾ ਵੀ ਉਹਨੇ ਨਹੀਂ ਆ ਕੱਢੇ ਪੈਸੇ, ਜਿਹੜਾ ਆਉਂਦਾ ਉਹ ਪੈਸੇ ਕੱਢੇ, ਪੈਸੇ ਕੱਢੇ।
ਔਂਤਰਾ ਕੁੱਤ ਕਲੇਸ਼ ਹੀ ਰਹਿੰਦਾ ਘਰ ਦੇ ਵਿੱਚ। ਪਤਾ ਨਹੀਂ ਕਿੰਨਾ ਕੁ ਚਿਰ ਇਹ ਕੰਮ ਰਹਿਣਾ ਔਂਤਰਾ। ਨਾ ਕਿਤੇ ਰੋਟੀ ਖਾਣ ਦਾ ਸਵਾਦ ਤੇ ਨਾ ਕਿਤੇ ਬਹਿਣ ਦਾ ਸਵਾਦ ਇੱਥੇ, ਜਦੋਂ ਦੀ ਕਿਤੇ ਇਹ ਆਈ ਆ।
ਮੰਮੀ, ਕੀ ਗੱਲ ਹੋਈ ਆ? ਬੜੇ ਗੁੱਸੇ 'ਚ ਈ ਹੋ।
ਗੱਲ ਗੁੱਲ ਕੀ ਹੋਣੀ ਆ, ਅੰਦਰ ਹੀ ਡਈਆਂ ਸੀ ਦੋਵੇਂ ਜਣੀਆਂ, ਬੋਲਣ ਡਈਆਂ ਸੀ ਤੇ ਮੈਨੂੰ ਵੀ ਜਾਣਾ ਪਿਆ।
ਗੱਲ ਕੀ ਹੋਣੀ ਆ? ਗੱਲ ਤੁਹਾਨੂੰ ਮੈਂ ਦੱਸਦੀ ਆ।
ਕੀ ਗੱਲ ਹੋ ਗਈ ਆ?
ਮਹਾਰਾਣੀ ਡਈ ਪੋਚੇ ਲਾਉਣ।
ਅੱਛਾ।
ਆਪਣੇ ਅੰਦਰ 'ਚ ਵੀ ਲਾ ਲਿਆ, ਬਾਹਰ ਵੀ ਲਾ ਲਿਆ ਉਹਨੇ ਤੇ ਸਾਡਾ ਅੰਦਰ ਛੱਡ ਦਿੱਤਾ। ਇਹ ਚੰਗੀ ਗੱਲ ਵਾ? ਹੁਣ ਤੋਂ ਸ਼ਰੀਕੇ ਡੈ ਪਈ ਕਰਨੋਂ।
ਉਹ ਸੰਦੀਪ, ਫੇਰ ਕੀ ਆ, ਤੂੰ ਆਪ ਲਾ ਲੈਂਦੀ ਆਪਣੇ ਅੰਦਰ।
ਬਸ ਤੁਹਾਡੇ ਕੋਲ ਤੇ ਇਹੋ ਗੱਲ ਸੁਣਨ ਨੂੰ ਮਿਲਦੀ ਆ, ਫਿਰ ਕੀ ਆ।
ਮੰਮੀ, ਤੁਸੀਂ ਸਮਝਾ ਰਹੇ ਇਹਨੂੰ, ਫਿਰ ਕੀ ਹੋ ਜਾਣਾ ਸੀ?
ਉਹਨੂੰ ਸਿਰ ਤੇ ਚੜਾ ਲਓ।
ਚੱਲ ਪੁੱਤ, ਗਲਤੀ ਉਹਦੀ ਵੀ ਆ। ਜਦੋਂ ਰੋਟੀ ਪਾਣੀ ਇਹ ਬਣਾਉਣ ਡਈ ਸੀ ਤੇ ਪੋਚਾ ਉਹ ਲਾ ਦਿੰਦੀ, ਆਖਰਾ ਚੱਲੀ ਸੀ।
ਤੁਸੀਂ ਕਹਿ ਦਿੰਦੇ ਮਾੜਾ ਜਿਹਾ ਉਹਨੂੰ।
ਤੇ ਮੈਂ ਤਾਂ ਕਿਹਾ, ਪੁੱਛ ਇਹਨੂੰ, ਕਿਹਾ ਨਹੀਂ ਮੈਂ।
ਉਹਨੇ ਏਦਾਂ ਕਿਉਂ ਕਰਨਾ ਸੀ?
ਸਾਰਾ ਕੰਮ ਮੈਂ ਕਰਨ ਡਈ ਆ ਤੇ ਕੱਲੇ ਪੋਚੇ ਹੀ ਲਾਉਂਦੀ, ਹੋਰ ਕੀ ਕਰਦੀ ਉਹ?
ਉਹਨੇ ਏਦਾਂ ਕਿਉਂ ਕਰਨਾ ਸੀ?
ਮੈਨੂੰ ਕੀ ਪਤਾ। ਮੰਮੀ, ਸੁਣ ਲਓ ਇਹਨਾਂ ਦੀ ਗੱਲ, ਅੱਗਿਓਂ ਕੀ ਕਹਿੰਦੇ, ਕੋਈ ਗੱਲ ਨਹੀਂ, ਫਿਰ ਕੀ ਆ।
ਉਹ ਮੰਮੀ, ਕਿਸੇ ਤਰੀਕੇ ਨਾਲ ਇਹਨਾਂ ਨੂੰ ਇਕੱਠਿਆਂ ਰੱਖੋ, ਕਪੱਤ ਘਰ ਚੋਂ ਖਤਮ ਕਰ ਦੋ।
ਇਹ ਕਪੱਤ ਨਹੀਂ ਖਤਮ ਹੋਣਾ, ਤੈਨੂੰ ਮੈਂ ਇੱਕ ਗੱਲ ਦੱਸਦਾਂ।
ਜਦੋਂ ਦੀ ਆਈ ਹੈ ਨਾ, ਬਸ ਇਹੋ ਕੁਝ ਕਰਨ ਡਈ ਓ।
ਉਹ ਬਾਹਰ ਖੜਾ ਸੀ ਲਵਲੀ, ਉਹਨੂੰ ਮੈਂ ਸਮਝਾ ਕੇ ਆਇਆ ਵਾਂ।
ਕੀ ਕਹਿੰਦਾ?
ਉਹ ਪੈਸੇ ਵਾਲੀ ਗੱਲ ਤੋਂ।
ਹਾਂ।
ਕਹਿਣਾ ਉਹਨੇ ਕੀ ਆ, ਕਹਿੰਦਾ ਮੈਂ ਨਹੀਂ ਇਹ ਪੈਸੇ ਕੱਢੇ।
ਕਿੰਨੇ ਕੱਢੇ ਫਿਰ? ਮੈਂ ਤਾਂ ਉਹਨੂੰ ਵੀ ਕਿਹਾ ਸੀ, ਮੈਂ ਵੀ ਹਾਂ ਕੰਮ ਛੱਡ ਦੇ, ਅੱਗੇ ਤੁਸੀਂ ਆਪਣੇ ਪਿਓ ਦੇ ਪੈਸੇ ਕੱਢਦੇ ਤਾਂ ਪੈਰਾਂ ਤੇ ਪਾਣੀ ਨਹੀਂ ਪੈਣ ਦੇਣ ਡਈ, ਕਦੋਂ ਕੱਢੇ ਆ? ਉਹ ਤੇ ਮੇਰੇ ਕੋਲ ਹੈਗੇ ਸੀ।
ਤੇ ਉਹਨੇ ਕੱਢੇ ਹੁਣ ਤਾਂ ਹੀ ਆ ਨਾ, ਕੱਢੇ ਤਾਂ ਲਵਲੀ ਨੇ ਆ, ਮੰਨਦਾ ਉਹ ਹੈ ਨਹੀਂ ਆ।
ਪਰ ਉਹ ਵੀ ਦੱਸੇ ਨਾ ਵੀ ਮੈਂ ਨਹੀਂ ਦਿੱਤੇ, ਉਹ ਤਾਂ ਕਹਿੰਦੀ ਮੇਰੇ ਕੋਲ ਹੈਗੇ ਸੀਗੇ।
ਉਹਨੂੰ ਸਿਖਾਇਆ ਨਾ ਮੰਮੀ ਉਹਨੇ ਵੀ।
ਇਹੋ ਗੱਲ ਹੀ ਕਿ
ਉਹ ਮੈਂ ਉਹਨੂੰ ਸਮਝਾਇਆ ਫਿਰ, ਉਹ ਮੈਂ ਉਹਨੂੰ ਸਾਰਿਆਂ ਨੂੰ ਚੋਰ ਨਾ ਬਣਾ ਤੇ ਇਹੋ ਜਿਹੇ ਕੰਮ ਕਰਨੇ ਛੱਡ ਦੇ।
ਉਹਨੇ ਕਰਨੇ ਆ ਤੇ ਗਾੜੀਆਂ ਮੈਨੂੰ ਬਣਾ ਸਵਾਰ ਕੇ ਪਤਾ ਕੀ ਜਵਾਬ ਦਿੱਤਾ ਸੀ?
ਮੰਮੀ, ਕਰਨੇ ਆ, ਮੇਰੀ ਸੁਣੋ ਗੱਲ, ਉਹਨੂੰ ਮਾੜਾ ਮਾੜਾ ਖਰਚਾ ਦੇ ਦਿਆ ਕਰੋ ਫਿਰ।
ਜਿੰਨਾ ਖਰਚਾ ਉਹ ਮੰਗਦੇ ਆ ਨਾ, ਓਨਾ ਖਰਚਾ ਸਾਡੇ ਕੋਲ ਨੀ ਦਿੱਤਾ ਜਾਣਾ।
ਓਨਾ ਤੇ ਨਹੀਂ ਦੇਣਾ, ਠੀਕ ਹੈ ਨਾ, ਜਿੰਨਾ ਬਣਦਾ ਵਾ ਨਾ, ਜਿੰਨਾ ਮੈਨੂੰ ਦਿੰਦੇ ਹੋ, ਮਾੜੇ ਮੋਟੇ ਪੈਸੇ ਦੇ ਛੱਡਿਆ ਕਰੋ ਉਹਨੂੰ।
ਤੇ ਕੰਮ ਵੀ ਕੋਈ ਕਰੇ। ਤੁਸੀਂ ਤੇ ਪਿਓ ਪੁੱਤ ਬੰਬੀ ਤੇ ਤੁਰੇ ਰਹਿੰਦੇ ਜੇ, ਉਹ ਸਾਰਾ ਦਿਨ ਕਦੀ ਮੁੰਡਿਆਂ ਨਾਲ ਚੱਲ ਗਿਆ ਤੇ ਕਦੀ ਅੰਦਰ ਬਹਿ ਗਿਆ, ਉਹਨੂੰ ਨੀ ਦੇਖਦਾ ਕੰਮ ਕਰਨਾ।
ਕੋਈ ਗੱਲ ਨਹੀਂ, ਵਿਆਹ ਹੋ ਗਿਆ ਹੁਣ, ਹੁਣ ਨਹੀਂ ਮੁੰਡਿਆਂ ਨਾਲ ਜਾਂਦਾ।
ਪੈਸੇ ਉਹਨਾਂ ਨੂੰ ਦੇਈ ਜਾਓ ਤੇ ਕੰਮ ਉਹਨਾਂ ਕੋਲ ਕੋਈ ਨਾ ਕਰਾਓ।
ਤੇ ਨਾ ਹੁਣ ਬਾਹਰ ਮੁੰਡਿਆਂ ਨੇ ਘੱਲਣਾ ਵਾ, ਉਹ ਵੀ ਲੱਭਦੇ ਫਿਰਦੇ ਹੋਣੇ ਉਹਨੂੰ।
ਮੈਨੂੰ ਤਾਂ ਸ਼ਰਮ ਗੋਡੇ ਗੋਡੇ ਆਉਣ ਡਈ ਆ, ਨਾ ਕਿਤੇ ਮੈਂ ਪੇਕੇ ਜਾਣ ਜੋਗੀ ਨਾ ਹੋਰ, ਰਿਸ਼ਤੇਦਾਰ ਸੌ ਦੱਸਾਂ ਪਾਉਂਦੇ ਸੀ। ਜੇ ਹੁਣ ਫੋਨ ਕਰਨਗੇ ਤਾਂ ਕੀ ਜਵਾਬ ਦਊਂ ਵੀ ਉਹ ਆਪੇ ਲੈ ਆਇਆ ਵਾ।
ਮੰਮੀ, ਲੋਕਾਂ ਨੂੰ ਪਤਾ ਲੱਗ ਤੇ ਗਿਆ ਹੀ ਆ ਹੁਣ। ਜੋ ਹੋਣਾ ਸੀ ਉਹ ਹੋ ਗਿਆ ਹੁਣ। ਉਹਨੂੰ ਚੁੱਪ ਕਰਕੇ ਨਾ ਡੈਡੀ ਨੂੰ ਮੈਂ ਕਹਿ ਦਿੰਦਾ ਵਾ ਤੇ ਖਰਚਾ ਦਿਆ ਕਰੋ ਮਾੜਾ ਮੋਟਾ ਉਹਨੂੰ, ਫਿਰ ਇਹੋ ਜਿਹੇ ਕੰਮ ਛੱਡਣੇ ਉਹਨੇ ਨਹੀਂ।
ਖਰਚਾ ਮੇਰੇ ਕੋਲ ਤੇ ਨਹੀਂ ਦਿੱਤਾ ਜਾਂਦਾ।
ਉਹ ਦੇਣਾ ਹੀ ਪੈਣਾ ਵਾ, ਉਹ ਵੀ ਘਰ 'ਚ ਰਹਿੰਦਾ ਵਾ ਹੁਣ। ਤੇ ਤੂੰ ਨਾ ਨਿੱਕੀ ਨਿੱਕੀ ਗੱਲ ਤੋਂ ਲੜਿਆ ਨਾ ਕਰ, ਠੀਕ ਹੈ ਨਾ? ਤੂੰ ਵੱਡੀ ਆ, ਤੂੰ ਸਮਝਾ ਲਾ ਉਹਨੂੰ।
ਬਸ ਤੁਸੀਂ ਮੇਰੇ ਦੁਆਲੇ ਹੋ ਜਾਇਆ ਕਰੋ।
ਮੈਂ ਦੁਆਲੇ ਨਹੀਂ ਹੋਣ ਡਿਆ, ਮੈਂ ਤੈਨੂੰ ਸਮਝਾਉਣ ਹੀ ਡਿਆ ਵਾਂ। ਕੋਈ ਗੱਲ ਨੀ, ਇੱਕ ਵਾਰੀ ਦੱਸ ਦੇ, ਏਦਾਂ ਦਾ ਕੰਮ ਕਰਨਾ ਸਾਰੇ ਘਰ ਦਾ।
ਤੇ ਉਹਨੂੰ ਨੀ ਪਤਾ ਲੱਗਦਾ, ਉਹ ਨਿਆਣੀ ਆ?
ਉਹ ਜੋ ਸਮਝਾਵੇ ਤੇ ਲਵਲੀ ਨੂੰ ਕਹਿ ਹਾਂ, ਉਹ ਸਮਝਾਵੇ ਵੀ ਸਾਰਾ ਕੰਮ ਕਰਿਆ ਕਰ।
ਉਹ ਮੰਮੀ, ਬੜਾ ਮੱਥਾ ਮਾਰ ਕੇ ਆਇਆ ਉਹਦੇ ਨਾਲ ਮੈਂ।
ਉਹਨੂੰ ਲਿਆਉਣ ਦਾ ਪਤਾ ਸੀ ਤੇ ਸਮਝਾਉਣ ਦਾ ਨਹੀਂ ਪਤਾ ਵੀ ਘਰ ਵਿੱਚ ਏਦਾਂ ਰਹੀਦਾ ਵਾ ਦਰਾਣੀਆਂ ਜਠਾਣੀਆਂ ਨਾਲ।
ਉਹ ਤਾਂ ਤੁਹਾਡੇ ਅੱਗੇ ਵੀ ਬੋਲੀ ਜਾਂਦਾ ਤੇ ਮੈਨੂੰ ਦੱਸ ਕੀ ਕਹਿਣਾ ਉਹਨੇ, ਤੁਹਾਨੂੰ ਪਤਾ ਤਾਂ ਹੈਗਾ ਉਹਦਾ।
ਕੋਈ ਨਹੀਂ, ਬੋਲਦਾ ਵਾ ਨਾ, ਬੋਲਤੀ ਤੇ ਇਹਦੀ ਬੰਦ ਹੋ ਜਾਊਗੀ। ਅਜੇ ਇਹਦੇ ਮੂੰਹ ਵੱਲ ਹੀ ਵੇਖਣ ਡਏ ਆ ਵੀ ਕਰਨ ਕੀ ਡਿਆ ਵਾ ਇਹ।
ਜਿਹੜੀ ਮੈਂ ਗੱਲ ਕਹੀ ਹੈ ਨਾ, ਉਹ ਕਰ ਲਓ ਚੁੱਪ ਕਰਕੇ, ਠੀਕ ਹੈ ਨਾ? ਉਹਨੂੰ ਮਾੜਾ ਮਾੜਾ ਖਰਚਾ ਦੇ ਦਿਆ ਕਰੋ।
ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਮੰਮੀ, ਇਹਨਾਂ ਨੇ ਤੇ ਉਹਨਾਂ ਵੱਲ ਦੀ ਗੱਲ ਕਰਨੀ ਆ।
ਇਹ ਆਪੇ ਪੋਚਾ ਲਾ ਲੈਂਦੀ, ਆਪੇ ਆਹ ਕਰ ਲੈਂਦੀ। ਚੱਲ ਕੋਈ ਗੱਲ ਨਹੀਂ, ਦੇ ਇਹਨੂੰ ਵੀ ਰੋਟੀ, ਇਹਨੇ ਰੋਟੀ ਖਾਣੀ ਹੋਣੀ ਆ, ਸਵੇਰ ਦਾ ਗਿਆ ਬਾਹਰ ਨੂੰ।
ਯਾਰ ਸੁਖਜਿੰਦਰ, ਪਾਣੀ ਕਿੱਧਰ ਤੁਰਿਆ ਆਉਣ ਡਿਆ ਵਾ? ਪਾਣੀ ਪੂਣੀ ਤੇ ਕਣਕਾਂ ਨੂੰ ਲੱਗਾ ਸਾਰਾ ਇੱਧਰ ਵੀ। ਚੱਲ ਹੋਣੀ ਆ ਕੋਈ ਗੱਲਬਾਤ, ਨਾਲੇ ਅਸੀਂ ਘੜੀ ਸਵਾਦ ਲੈ ਲਾਂਗੇ।
ਹੋਰ ਮਨਜਿੰਦਰ, ਕੀ ਹਾਲ ਆ?
ਬਾਬਾ ਜੀ ਵਧੀਆ ਵਧੀਆ, ਬੈਠੋ।
ਇੱਥੇ ਬੈਠਾ ਵਾਂ?
ਓਏ ਉਸ ਤਰ੍ਹਾਂ ਵੀ ਘਰ ਯਾਰ ਬੋਰ ਹੋ ਜੀਦਾ ਸਾਰੀ ਦਿਹਾੜੀ, ਕੀ ਕਰਨਾ ਹੁੰਦਾ ਤੈਨੂੰ ਪਤਾ ਵਾ। ਉਹ ਮੈਂ ਚੱਲ ਨਾ ਆਹ ਖਾਲ ਖੂਲ ਜੇ ਬਣੇ ਸੀ, ਮੈਂ ਚੱਲ ਨਾਲੇ ਫੇਰਾ ਫੂਰਾ ਮਾਰ ਆਉਣਾ, ਨਾਲੇ ਘੜੀ 10 ਮਿੰਟ।
ਓਏ ਆਹ ਵਧੀਆ ਕੀਤਾ ਜੀ।
ਵੇਖ ਜਾ ਚਾਹੁੰਦੇ ਆ। ਇਹ ਆ ਵੀ ਸਰਕਾਰ ਨੇ ਕੰਮ ਤੇ ਬੜੇ ਵਧੀਆ ਕੀਤੇ ਆ।
ਮੈਂ ਕਹਿੰਦਾ ਨਜ਼ਾਰੇ ਬੰਨ੍ਹਤੇ ਆ।
ਤੇ ਜੇ ਹੁਣ ਪਰ ਲੋਕ ਰਹਿਣ ਦੇਣਗੇ ਤੇ ਤਾਂ ਹੀ ਆ।
ਆਹੋ, ਇਹ ਤੇ ਹੈ।
ਠੀਕ ਨੀ? ਇਹ ਆ ਵੀ ਮੈਂ ਤੇ ਉਹ ਪੁਲੀਆਂ ਪਲੀਆਂ ਪਵਾਤੀਆਂ ਵਾ।
ਨਹੀਂ, ਉਹ ਬੜਾ ਵਧੀਆ ਕੀਤਾ ਯਾਰ।
ਟਰੈਕਟਰ ਲੰਘਣ ਵਾਸਤੇ। ਅੱਛਾ। ਚੱਲ ਮੈਂ ਹੁਣ ਸਾਰੇ ਥੋੜੇ ਸਾਰੇ ਥੋੜਾ ਤੋੜਨਾ ਵਾ ਇਹਨੂੰ। ਜੇ ਵਿੱਚ ਮਿੱਟੀ ਪਾ ਤੀ ਤੇ ਮੁੜ ਕੇ ਪਾਣੀ ਕਿਤਨਾ ਗਾਂਹ ਖੜਿਆ ਕਰਨਾ।
ਨਹੀਂ ਨਹੀਂ, ਆਹ ਤੇ ਬਹੁਤ ਵਧੀਆ ਬਣਾਇਆ।
ਤੇ ਮੈਂ ਕਿਹਾ ਚੱਲ ਹੁਣ ਉੱਥੇ ਥੋੜੀ ਪਾ ਕੇ ਮਿੱਟੀ ਮਾਟੀ ਬਰਾਬਰ ਕਰ ਲਾਂ।
ਹੋਰ ਸੁਣਾ ਨਿਆਣਿਆਂ ਦਾ?
ਵਾਹ, ਬੜਾ ਬੜਾ ਵਧੀਆ ਵਧੀਆ। ਯਾਰ ਗੱਲ ਸੁਣ ਸੁਖਜਿੰਦਰ ਸਿਆਂ।
ਹਾਂ।
ਯਾਰ ਇੱਕ ਪਿੰਡ 'ਚ ਗੱਲ ਮਾੜੀ ਜਿਹੀ ਉੱਡੀ ਆ, ਪਰ ਸੱਚੀ ਆ ਕਿ ਝੂਠੀ ਆ? ਮੈਂ ਕਿਹਾ ਤੂੰ ਤੇ ਉਦੋਂ ਦਾ ਮੈਨੂੰ ਮਿਲਿਆ ਨਹੀਂ।
ਕਾਹਦੀ?
ਯਾਰ ਆਂਹਦੇ ਤੇ ਲਵਲੀ ਨੇ ਵਿਆਹ ਕਰ ਲਿਆ ਵਾ।
ਮਨਜਿੰਦਰ, ਤੂੰ ਕਿੱਥੋਂ ਸੁਣਿਆ ਵਾ?
ਓ ਯਾਰ ਮੈਨੂੰ ਕਿਹੜਾ ਸੁਪਨਾ ਆਉਣਾ ਸੀ। ਉਹ ਮੈਂ ਤੇ ਇੱਕ ਦਿਨ ਗਿਆ ਸੀ ਗੱਡੀ ਦੀ ਹਵਾ ਭਰਾਉਣ ਵਾਸਤੇ ਅੱਡੇ ਤੇ।
ਅੱਛਾ।
ਤੇ ਉੱਥੇ ਲੱਗੇ ਸੀ ਬੰਦੇ, ਤੈਨੂੰ ਵਧਾਈ ਹੋਏ ਮਨਜਿੰਦਰਾ, ਕੀ ਗੱਲ ਵਾ, ਪਰੇ ਪਰੇ ਜਾਣ ਡਿਆ ਵਾ ਪਾਰਟੀ ਖਵਾਲਣ ਤੋਂ ਬਿਨਾਂ।
ਅੱਛਾ।
ਉਹ ਮੈਂ ਕਿਹਾ ਪਾਰਟੀ ਕਾਹਦੀ ਬਣ ਗਈ ਆ, ਮੈਨੂੰ ਕੋਈ ਪਤਾ ਤੇ ਲੱਗੇ। ਲੈ, ਇਹ ਵੇਖ ਓਏ, ਆਹ ਵੇਖ ਕੀ ਕਰਨ ਡਿਆ ਓਏ, ਇਹਨੂੰ ਘਰ ਇਹਨਾਂ ਦੇ ਵਿਆਹ ਹੋਇਆ ਤੇ ਦੱਸਣ ਨਹੀਂ ਡਿਆ ਕਿਸੇ ਨੂੰ।
ਅੱਛਾ।
ਉਹਨਾਂ ਦੇ ਭਰਾ ਤੇ ਕਈ ਗੱਲਾਂ ਬਾਤਾਂ ਕੀਤੀਆਂ। ਤੇ ਫਿਰ ਮੈਂ ਕਿਹਾ ਮੇਰੇ ਪੱਲੇ ਪਾਓ, ਕਹਿੰਦਾ ਤੇਰੇ ਭਤੀਜੇ ਦਾ ਵਿਆਹ ਹੋਇਆ। ਮੈਂ ਕਿਹਾ ਭਰਾ ਸਾਡੇ ਤੇ ਘਰ ਲਾਗੇ, ਸਾਨੂੰ ਤੇ ਪਤਾ ਨਹੀਂ ਕਿਸੇ ਗੱਲ ਦਾ। ਮੈਂ ਤੁਹਾਨੂੰ ਕਿਹਨੇ ਕਹਿ ਦਿੱਤਾ ਵਾ? ਮੈਂ ਕਿਹਾ ਜੇ ਵਿਆਹ ਹੋਵੇ ਕੋਈ ਪਿੰਡ ਦਾ ਰੋਟੀ ਪਾਣੀ, ਕੋਈ ਡੀਜੇ ਡਾਜੇ, ਕੋਈ 100 ਗੱਲਾਂ ਬਾਤਾਂ ਹੁੰਦੀਆਂ, ਕੋਈ ਬੂੰਦੀ ਨਿਕਲਦੀ ਏ, ਕੋਈ ਸ਼ੱਕਰਪਾਰਾ ਨਿਕਲਦਾ ਵਾ, ਹੈਂ।
ਓਏ ਆਹੋ,
ਤੇ ਕਹਿੰਦੇ ਨਹੀਂ ਨਹੀਂ, ਕੰਮ ਹੋ ਗਿਆ ਈ ਉਹ ਇਹ। ਮੈਂ ਕਿਹਾ ਭਰਾ ਮੈਨੂੰ ਤੇ ਪਤਾ ਨਹੀਂ, ਮੈਂ ਕਿਤੇ ਟੱਕਰੂਗਾ ਤੇ ਫੇਰ ਹੀ ਭਰਾ ਪੁੱਛੂੰਗਾ।
ਉਹ ਨਹੀਂ ਯਾਰ ਮਨਜਿੰਦਰ ਸਿਆਂ, ਏਦਾਂ ਦੀ ਕੋਈ ਗੱਲ ਨਹੀਂ ਆ। ਹੁਣ ਤੂੰ ਚਾਚਾ ਵਾ, ਤੈਨੂੰ ਛੱਡ ਕੇ ਤੇ ਹੋਰ ਕਿਹਨੂੰ ਖੜਨਾ ਸੀ ਨਾਲ? ਨਾਲੇ ਟੈਂਟ ਟੁੰਟ ਲਾਉਣਾ ਸੀ, ਨਾਲੇ ਕਈ ਗੱਲਾਂ, ਡੀਜੇ ਡੂਜੇ ਵੱਜਣਾ ਸੀ।
ਓਏ ਉਹ ਭਰਾ, ਹਾਂ ਗੱਲਾਂ ਦਾ ਤੇ ਮੈਂ ਉੱਥੇ ਨਾਲ ਲੜਨ ਵੀ ਡਿਆ ਸੀ। ਮੈਂ ਕਿਹਾ ਓਏ ਕਮਲਿਆ, ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀ ਹੁੰਦੀਆਂ, ਕਿਤੇ ਧੀ ਪੁੱਤ ਦੀਆਂ ਵੀ ਨਹੀਂ ਗੱਲਾਂ ਉਡਾਈ ਦੀਆਂ ਹੁੰਦੀਆਂ।
ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਆ, ਤੈਨੂੰ ਐਵੇਂ ਲੋਕਾਂ ਨੇ ਕਹਿ ਤਾ ਵਾ। ਚੰਗਾ ਯਾਰ, ਮੈਂ ਨਾ ਫੇਰਾ ਮਾਰ ਆਵਾਂ ਅੱਗੇ, ਹੈਂ।
ਜਾ ਮਾਰ ਆ, ਮਾਰ ਆ। ਵੇਖ ਲਾ ਦੁਨੀਆ ਕਿੱਡੀ ਖਰਾਬ ਆ, ਹੈਂ। ਇਹਦੇ ਘਰ ਸਭ ਕੁਝ ਹੋਣ ਡਿਆ ਵਾ ਤੇ ਮੇਰੇ ਕੋਲੋਂ ਵੇਖ ਲਾ ਪਰਦੇ ਰੱਖਣ ਡਿਆ ਭਰਾ ਕੋਲੋਂ। ਚਲੋ ਕੋਈ ਨਹੀਂ, ਜਦੋਂ ਕਿਤੇ ਟਿਕਾਣੇ ਗੱਲ ਅੜ ਗਈ ਨਾ, ਫੇਰ ਭਰਾ ਦਾ ਚੇਤਾ ਆਉਣਾ। ਚੰਗਾ, ਕਰ ਲਾ ਤੂੰ ਵੀ ਭਰਾ ਆਪਣੀ ਜੋ ਤੇਰਾ ਮਰਜ਼ੀ ਆ।